ਪਹਿਲੇ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੀ ਆਪਣੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦਾ, ਆਪਣੇ ਪਰਿਵਾਰ ਦਾ, ਔਰ ਉਸ ਤੋਂ ਬਾਅਦ ਸਾਡੇ ਪੰਜਾਬ ਦੇ, ਲੁਧਿਆਣਾ ਦੇ ਔਰ ਲੁਧਿਆਣਾ ਪੱਛਮੀ ਦੇ ਮੇਰੇ ਪਰਿਵਾਰ ਦਾ। ਸਾਰੀਆਂ ਪਾਰਟੀਆਂ ਜਿਹੜੀ ਗੱਲ ਕਰਦੀ, ਵੋਟਾਂ ਦੀ ਕਰਦੀ ਹੈ। ਮੈਂ ਗੱਲ ਪਰਿਵਾਰ ਦੀ ਕਰਦਾ ਕਿਉਂਕਿ ਪਰਿਵਾਰ ਹੈ ਮੇਰਾ। ਸੋ ਪਰਿਵਾਰ ਦੇ ਵਿੱਚ ਕੰਪੀਟੀਸ਼ਨ ਦੀ ਗੱਲ ਨਹੀਂ ਹੈਗੀ। ਪਰਿਵਾਰ ਦੇ ਵਿੱਚ ਇਹ ਹੈ ਕਿ ਜਿਹੜਾ ਪਿਆਰ ਮਿਲ ਰਿਹਾ, ਜੋ ਰਿਗਾਰਡ ਮਿਲ ਰਿਹਾ, ਔਰ ਜਿੰਨਾ ਮੈਨੂੰ ਜਿੱਥੇ ਜਾਂਦਾ ਹੈਗਾ, ਹਰ ਜਗ੍ਹਾ ਜਾ ਜਾ ਕੇ ਲੋਕੀ ਆਪਣੇ ਅੱਖਾਂ ਦੇ ਪਲਕਾਂ ਤੇ ਚੱਕ ਰਹੇ ਆ, ਮੈਂ ਉਹਨਾਂ ਦਾ ਬਹੁਤ ਰਿਣੀ ਆ। ਔਰ ਜਿੱਥੋਂ ਦੀ ਗੱਲ ਰਹਿ ਗਈ ਕਿ ਮੁਕਾਬਲਾ ਕਿਹਦੇ ਨਾਲ ਹੈ, ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੈ, ਕਿਉਂਕਿ ਢਹਿੰਦੀਆਂ ਕਲਾ ਵਾਲੀਆਂ ਪਾਰਟੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਖੁਦ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਰਹਿਣਾ।
ਤੇ ਸਰ, ਰਾਜਾ ਵੜਿੰਗ ਕਹਿ ਰਹੇ ਨੇ ਚੌਥੇ ਨੰਬਰ ਤੇ ਆਉਂਗੇ।
ਜਿਵੇਂ ਤੁਸੀਂ ਪਹਿਲੇ ਜ਼ਿਕਰ ਕੀਤਾ, ਇਹ ਰਾਜਾ ਵੜਿੰਗ ਜੀ ਉਹੀ ਨੇ ਜਿਨ੍ਹਾਂ ਨੇ ਆਪਣੇ ਬੱਸਾਂ ਵਾਲਾ ਸਕੈਮ ਲੁਕਾਉਣ ਵਾਸਤੇ, ਉੱਥੋਂ ਬਚਣ ਵਾਸਤੇ ਜਾ ਕੇ ਕਿਹਦੇ ਪੈਰੀ ਪਏ ਸੀ, ਆਪਾਂ ਸਾਰਿਆਂ ਨੂੰ ਪਤਾ। ਵਿਜੀਲੈਂਸ ਦੀ ਇਨਕੁਆਇਰੀ ਤੋਂ ਬਚਣ ਵਾਸਤੇ ਕਿਹਦੇ ਪੈਰੀ ਪਏ ਸੀ, ਆਪਾਂ ਨੂੰ ਉਹ ਤਾਂ ਪਤਾ। ਉਹ ਤਾਂ ਫਿਰ ਗੱਲ ਤੇ ਮਾਊਥਪੀਸ ਉਹਨਾਂ ਦੇ ਹੋਏ ਨਾ, ਮੇਰੇ ਤਾਂ ਹੋਏ ਨਾ। ਗੱਲ ਹੈ ਕਿ ਸੱਚ ਬੋਲਣਾ ਬਹੁਤ ਔਖਾ ਹੁੰਦਾ। ਸਿਆਸਤਦਾਨ ਸੱਚ ਨਹੀਂ ਬੋਲਦੇ। ਆ ਜਿੰਨੇ ਸਿਆਸਤਦਾਨ ਨਾ, ਕਾਂਗਰਸ ਦੇ ਹੋ ਗਏ, ਆਮ ਆਦਮੀ ਪਾਰਟੀ ਦੇ ਹੋ ਗਏ, ਜਾਂ ਕੋਈ ਆਉਣ ਵਾਲੇ ਬੰਦੇ ਵੀ ਹੋਣਗੇ, ਉਹ ਸੱਚ ਨਹੀਂ ਬੋਲਦੇ। ਮੈਂ ਗੱਲ ਜਦੋਂ ਤੁਹਾਡੇ ਨਾਲ ਕਰਦਾ ਨਾ, ਮੈਂ ਤੱਥਾਂ ਤੇ ਗੱਲ ਕਰਦਾ ਵਿਜੇ ਜੀ, ਜਾਂ ਮੈਂ ਗੱਲ ਤੁਹਾਡੇ ਨਾਲ ਕਰਦਾ ਵਾਂ ਫੈਕਟਸ ਦੇ ਉੱਤੇ ਜਾਂ ਸੱਚ ਦੇ ਉੱਤੇ। ਸਿਆਸਤ ਹੁਣ ਆਉਣ ਵਾਲੇ ਸਮੇਂ ਸੱਚ ਦੀ ਹੈ, ਸਿਆਸਤ ਤੱਥਾਂ ਤੇ ਹੈ। ਇਹ ਉਹ ਗੱਲ ਹੋ ਰਹੀ ਹੈ, ਜਿਹੜਾ ਸਾਡਾ ਇੱਕ ਨੰਬਰ ਦਾ ਸੂਬਾ 2017 ਵਿੱਚ ਸੀਗਾ, ਉਹਨੂੰ 17ਵੇਂ ਨੰਬਰ ਤੇ ਲੈ ਗਏ ਕਾਂਗਰਸ ਵਾਲੇ ਤੇ 26ਵੇਂ ਨੰਬਰ ਤੇ ਲੈ ਗਏ ਅੱਜ ਆਮ ਆਦਮੀ ਪਾਰਟੀ ਵਾਲੇ। ਸਾਨੂੰ ਸੋਚਣਾ ਪੈਣਾ ਹੈ, ਇਹ ਲੜਾਈ ਸਾਡੀ ਆਪਣੀ ਨਹੀਂ ਹੈਗੀ, ਸਾਡੀ ਔਲਾਦਾਂ ਦੀ ਹੈ, ਸਾਡੀ ਆਉਣ ਵਾਲੇ ਜਨਰੇਸ਼ਨ ਦੀ ਹੈ। ਅਗਰ ਇਹੀ ਹਾਲਾਤ ਨੇ, ਸਾਲ ਡੇਢ ਸਾਲ ਦੇ ਵਿੱਚ ਇਹਨਾਂ ਨੇ ਸਾਡਾ ਪੰਜਾਬ ਖਤਮ ਕਰ ਦੇਣਾ। ਸਾਡਾ ਪਾਣੀ ਵੇਚਣ ਲੱਗ ਪਏ ਆ, ਹਰਿਆਣੇ ਨੂੰ ਦੇ ਦਿੱਤਾ, ਦੂਜੀਆਂ ਸਟੇਟਾਂ ਨੂੰ ਦੇ ਦਿੱਤਾ। ਸਾਡੀ ਹਵਾ ਜਿਹੜੀ ਆ, ਉਹਨੂੰ ਖਰਾਬ ਕਰਨ ਲੱਗੇ ਸੀਗੇ। ਆ ਜਿਹੜਾ 24,000 ਏਕੜ ਦਾ ਪ੍ਰੋਜੈਕਟ ਲੈ ਕੇ ਆਉਣ ਦੀ ਗੱਲ ਕਰਦੇ, ਜਿਹੜਾ ਅੱਜ ਮੁੱਕਰ ਗਿਆ ਤਾਂ ਵਾਪਸ ਕਰ ਲਈ ਗੱਲ, ਇਹਨਾਂ ਮੋੜ ਲਈ ਹੈ।
ਸਰ, ਸਿਕਿਉਰਿਟੀ ਨੂੰ
ਮੇਰੀ ਗੱਲ ਪੂਰੀ ਹੋ ਰਹੀ ਹੈ, ਉਸ ਤੋਂ ਬਾਅਦ ਮੈਂ ਸਿਕਿਉਰਿਟੀ ਤੇ ਆਉਂਦਾ ਜੀ। 24,000 ਏਕੜ ਨਾਲ ਸਾਡੇ ਲੁਧਿਆਣੇ ਦੀ ਹਵਾ, ਆਕਸੀਜਨ ਖਤਮ ਹੋਣੀ ਹੈ, ਸਾਡਾ ਪੱਠੇ ਖਤਮ ਹੋਣੇ, ਫੋਡਰ ਖਤਮ ਹੋਣਾ ਹੈ, ਜਿਹਦੇ ਨਾਲ ਆਉਣ ਵਾਲਾ ਸਮਾਂ, ਇੰਨੀ ਡੀਪ ਰੂਟਡ ਕਨਸਪੀਰੇਸੀ ਸੀ। ਇਹ ਕਨਸਪੀਰੇਸੀ ਕਰਕੇ ਜਿਹੜਾ ਦੁੱਧ ਸਾਡੇ ਸ਼ਹਿਰੀਆਂ ਨੂੰ ਅੱਜ 60-65 ਰੁਪਏ ਕਿਲੋ ਮਿਲਦਾ, 150 ਰੁਪਏ ਕਿਲੋ ਮਿਲਦਾ ਦਿੱਲੀ ਵਾਂਗੂ, ਕਿਉਂਕਿ ਇਹਨਾਂ ਦਾ ਸਰਕਾਰਾਂ ਦਾ ਦਿਮਾਗ, ਸੋਚ, ਵਿਜ਼ਨ ਉਹੀ ਹੈ ਜੋ ਵੈਨੇਜ਼ੁਲਾ ਦੀ ਸਰਕਾਰ ਦਾ ਸੀਗਾ। ਕਦੀ ਗੂਗਲ ਕਰ ਲਓ, ਵੈਨੇਜ਼ੁਲਾ ਦੀ ਸਰਕਾਰ ਜਿਹੜੀ ਆ, ਉਹਦਾ ਥੋੜੇ ਸਮੇਂ 'ਚ ਹੀ ਭੱਠਾ ਬਹਿ ਗਿਆ। ਨੰਬਰ 1 ਦਾ ਸੀ ਦੁਨੀਆ ਦੇ ਵਿੱਚ ਕੰਟਰੀ, ਇਕਨੋਮੀ ਨੰਬਰ 1 ਦੀ ਸੀ। ਅੱਜ ਹਾਲਾਤ ਕੀ ਹੋ ਗਏ ਆ? ਅੱਜ ਵਰਸਟ ਇਕਨੋਮੀ ਹੋ ਗਈ ਹੈ। ਤੇ ਜਿਹੜਾ ਇਹਨਾਂ ਨੇ ਸਕੀਮਾਂ ਕੱਢੀਆਂ, ਇਹ ਉਹੀ ਸਕੀਮਾਂ ਨੇ ਸਾਰੇ ਸਾਰਾ ਇਹਨਾਂ ਨੇ ਪੋਰਟਫੋਲੀਓ ਕਹਿ ਲਓ, ਉਹਨੇ ਸਕੀਮਸ ਉਹ ਵੈਨੇਜ਼ੁਲਾ ਤੋਂ ਚੱਕੀਆਂ, ਕਿਉਂਕਿ ਦਿੱਲੀ ਵਾਲੇ ਨੇ ਇਹ ਪੰਜਾਬ ਦਾ ਭਲਾ ਨਹੀਂ ਸੋਚ ਸਕਦੇ, ਇਹ ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਜਦੋਂ ਸਾਡੇ ਸੀਐਮ ਸਾਹਿਬ ਦੀ ਕੁਰਸੀ ਤੇ ਕਦੇ ਸਿਸੋਦੀਆ ਨੇ ਬਹਿਣਾ, ਕਦੇ ਸਤਿੰਦਰ ਜੈਨ ਨੇ ਬਹਿਣਾ, ਜਦੋਂ ਸਾਡੇ ਮੰਤਰੀ, ਸਾਡੇ ਐਮਐਲਏ, ਸਾਡੇ ਆ ਰਾਜ ਸਭਾ ਦੇ ਐਮਪੀ ਜਿਹੜੇ ਕੈਂਡੀਡੇਟ ਵੀ ਨੇ, ਇਹਨਾਂ ਨੇ ਬਾਥਰੂਮਾਂ ਦੇ, ਪੇਂਟਾਂ ਦੇ ਉਦਘਾਟਨ ਕਰਨੇ ਸ਼ੁਰੂ ਕਰਤੇ ਨਾ, ਤੇ ਸਾਨੂੰ ਪਤਾ ਲੱਗ ਜਾਂਦਾ ਕਿ ਸਾਡੇ ਜਿਹੜੀ ਹੈਗੀ ਹੈ ਪੋਲਿਟਿਕਸ ਦੀ ਮਿਆਰ ਕਿੰਨੀ ਖਤਮ ਹੋ ਗਈ ਹੈ, ਸਿਆਸਤ ਦੀ ਮਿਆਰ ਕਿੰਨੀ ਖਤਮ ਹੋ ਗਈ ਹੈ। ਸਿਆਸਤ ਉਸ ਟਾਈਮ ਦੀ ਯਾਦ ਕਰੋ, 2007 ਤੋਂ 2017 ਜਾਂ 1997 ਤੋਂ ਲੈ ਕੇ 2002 ਤੱਕ, ਜਦੋਂ ਸਪੈਸ਼ਲ ਇਕਨੋਮਿਕ ਜ਼ੋਨ ਬਣੇ ਸੀ ਆਪਣੇ ਇੰਡਸਟਰੀ ਵਾਸਤੇ, IT ਜਿਹੜੀ ਹੈਗੀ ਹੈ ਮੋਹਾਲੀ IT centre ਬਣ ਗਿਆ ਸੀ, ਹੱਬ ਬਣ ਗਈ ਸੀ, ਏਅਰਪੋਰਟ ਆਏ ਸੀਗੇ, ਸੜਕਾਂ ਬਣ ਗਈਆਂ, ਇਨਫਰਾਸਟ੍ਰਕਚਰ ਹੋ ਗਈ। ਔਰ ਅੱਜ ਕੀ ਹਾਲਾਤ? ਸਾਰਾ ਕੁਝ ਖਤਮ ਕਰਤਾ ਇਹਨਾਂ ਨੇ। ਸਾਡਾ ਇਨਫਰਾਸਟ੍ਰਕਚਰ ਖਤਮ ਕਰਤਾ ਔਰ ਸਾਡਾ ਜਿਹੜਾ ਹੈਗਾ ਵਾ ਪੰਜਾਬ ਖਤਮ ਕਰਤਾ, ਨਸ਼ਿਆਂ 'ਚ ਲੈ ਆਂਦਾ ਇਹਨਾਂ ਨੇ। ਜਿਹੜੀਆਂ ਗੱਲਾਂ ਕਰਦੇ ਨੇ ਨਾ ਤੱਥਾਂ ਦੇ ਉੱਤੇ, ਤੱਥਾਂ ਤੇ ਗੱਲ ਨਹੀਂ ਕਰਦੇ, ਇਹ ਗੱਲ ਕਰਦੇ ਨੇ ਜਿਹੜੀ ਇਹ ਇੱਕ ਸੋਸ਼ਲ ਮੀਡੀਆ ਦਾ ਝੂਠ ਫੈਲਾਉਣ ਵਾਸਤੇ। 500-500 ਇਹਨਾਂ ਨੇ ਜਾਅਲੀ ਅਕਾਊਂਟ ਖੋਲ੍ਹੇ ਹੋਏ ਨੇ IT ਦੇ। ਤੁਸੀਂ ਕਦੇ ਇਹਨਾਂ ਦੇ IT ਦੇ ਚੈੱਕ ਕਰੋ, ਜਿੰਨੇ ਕਮੈਂਟ ਆਉਂਦੇ ਆ, ਕੋਈ ਬਿਹਾਰ ਤੋਂ ਹੈ, ਕੋਈ ਯੂਪੀ ਤੋਂ ਹੈ, ਔਰ ਉਹਨਾਂ ਦੀ ਅਗਰ ਬੈਕਗ੍ਰਾਉਂਡ ਚੈੱਕ ਕਰੋ ਤਾਂ ਮੈਨੂੰ ਸ਼ਰਮ ਆ ਜਾਂਦੀ ਆ। ਕਿਸੇ ਨੇ 3 ਮਹੀਨੇ ਪਹਿਲੇ ਅਕਾਊਂਟ ਖੋਲ੍ਹਿਆ, ਕਿਸੇ ਨੇ 4 ਮਹੀਨੇ ਪਹਿਲੇ ਅਕਾਊਂਟ ਖੋਲ੍ਹਿਆ। ਇਹ ਉਹੀ ਨੇ ਜਿਨ੍ਹਾਂ ਦੇ ਪਿੱਛੇ ਸਾਰਾ ਪੈਸਾ ਬੁੱਕੀਆਂ ਦਾ ਲੱਗਿਆ ਹੋਇਆ। ਮੈਂ ਆਮ ਜੋ ਜਾਨਾ ਲੋਕਾਂ 'ਚ, ਸਾਡੇ ਪਰਿਵਾਰ ਦੇ ਸਾਰੇ ਬੰਦੇ ਦੱਸਦੇ ਆ ਕਿ ਪੈਸੇ ਵੋਟਾਂ ਖਰੀਦਣਾ ਚਾਹੁੰਦੇ ਆ, ਕਦੀ ਪੈਸੇ ਨਾਲ, ਕਦੀ ਦਾਰੂ ਨਾਲ, ਕਦੀ ਆਟੇ ਨਾਲ। ਪਰ ਇਸ ਵਾਰ ਜਿਹੜੀ ਗੱਲ ਹੈਗੀ ਹੈ, ਹੁਣ ਹਾਲਾਤ ਇਹ ਹੈ, ਸਾਡਾ ਲੁਧਿਆਣਾ ਜਾਗ ਚੁੱਕਿਆ, ਪੂਰਾ ਪੰਜਾਬ ਜਾਗ ਚੁੱਕਿਆ। ਪੰਜਾਬ ਨੂੰ ਹੁਣ ਆਉਣ ਵਾਲੇ ਟਾਈਮ 'ਚ ਇਕਨੋਮੀ ਚਾਹੀਦੀ ਹੈ, ਪੰਜਾਬ ਨੂੰ ਤਗੜਾ ਹੋਣਾ ਚਾਹੀਦਾ। ਪੰਜਾਬ ਆਪਣੀ ਅਗਲੀ ਜਨਰੇਸ਼ਨ ਦੇਖਣਾ ਚਾਹੁੰਦੀ ਹੈ ਕਿ ਵੱਧਦੀ ਹੈ, ਔਰ ਪੰਜਾਬ ਸਭ ਤੋਂ ਵੱਡੀ ਗੱਲ ਜਿਹੜੀ ਆਪਣੀ ਅਣਖ ਤੇ ਖੜੀ ਹੈ। ਸੋ ਅੱਜ ਜਿਹੜੇ ਤੁਸੀਂ ਸਵਾਲ ਪੁੱਛਦੇ ਸੀ, ਉਹਦਾ ਮੈਂ ਜਵਾਬ ਦੇ ਰਿਹਾ ਕਿ ਪੰਜਾਬ ਦੀ ਲੋੜ ਹੈਗੀ ਹੈ ਨਾ, ਉਹਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ, ਇੱਕ ਸੋਚ ਦੀ ਲੋੜ ਹੈ, ਇੱਕ ਵਿਜ਼ਨ ਦੀ ਲੋੜ ਹੈ। ਵਿਜ਼ਨਲੈਸ ਗਵਰਨਮੈਂਟ ਜਾਂ ਬਿਨਾਂ ਸੋਚ ਦੀਆਂ ਸਰਕਾਰਾਂ ਹੁਣ ਅੱਗੇ ਕੰਮ ਨਹੀਂ ਕਰਦੀਆਂ।
ਜੋ ਅਸੀਂ ਧਰਨਾ ਕੀਤਾ ਸੀ, ਉਹ ਤੇ ਕੱਲ੍ਹ ਕਹਿ ਕੇ ਗਏ ਪ੍ਰਧਾਨ ਜੀ, ਅਸੀਂ ਸਾਰੇ ਹੀ ਸੀ ਕਿ ਕਿਸੇ ਕੀਮਤ ਤੇ ਅਸੀਂ ਜੋ ਸਰਕਾਰ ਨੇ ਇਹ ਧੱਕਾ ਕਰਦੀ ਹੈ, ਅਸੀਂ ਇਸ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਉਹਦਾ ਰਿਜ਼ਲਟ ਇਹ ਹੈ, ਤੁਹਾਡੀ ਵੀ ਕਿਰਪਾ, ਤੁਸੀਂ ਪ੍ਰਮੁੱਖਤਾ ਤੌਰ ਤੇ ਉਸ ਨੂੰ ਦਿੱਤਾ ਲੋਕ ਪਬਲਿਕ ਦੇ ਵਿੱਚ ਤੇ ਪਬਲਿਕ ਦਾ ਸਾਥ। ਸਰਕਾਰ ਪਹਿਲੀ ਵਾਰ 3.5 ਸਾਲ ਚ ਪਿੱਛੇ ਹਟੀ ਹੈ। ਅੱਜ ਹੀ ਉਹਨਾਂ ਦਾ ਬਿਆਨ ਆ ਗਿਆ ਮੀਟਿੰਗ ਕਰਕੇ ਕਿ ਨਹੀਂ, ਅਸੀਂ ਜ਼ਮੀਨ ਪੁੱਛ ਕੇ ਲਵਾਂਗੇ ਜਿਹੜਾ ਦੇਣਾ ਚਾਹੇ। ਤੇ ਪੰਜਾਬ 'ਚ ਇੱਕ ਇੰਚ ਜ਼ਮੀਨ ਮੰਜਾ ਡਾਹੁਣ ਨੂੰ ਨਹੀਂ ਰਹਿ ਗਈ ਤੇ 24,000 ਏਕੜ ਇੱਥੇ ਕਿਹੜਾ ਦੇ ਦੇਗਾ? ਇਸ ਕਰਕੇ ਸਾਰੀਆਂ ਗਲਤ ਗੱਲਾਂ ਸੀ, ਐਵੇਂ ਜਿੱਕਰ ਬਾਕੀਆਂ ਗਲਤ ਜੋ ਗਰੰਟੀਆਂ ਸੀ ਉਹ ਝੂਠੀਆਂ ਸੀ। ਸੋ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਤੇ ਗੁਰੂ ਕਿਰਪਾ ਕਰੇਗਾ, ਜਿੱਤ ਹੋਏਗੀ ਪੰਥ ਦੀ। ਸੋ ਘੁੰਮਣ ਸਾਹਿਬ ਤੋਂ ਵਧੀਆ ਸਾਡੇ ਕੋਲ ਕੈਂਡੀਡੇਟ ਜੋ ਸਾਰੇ ਬੱਚਾ ਤੁਸੀਂ ਵੀ ਤਾਰੀਫ ਕਰਦੇ ਹੋ, ਸਭ ਤੋਂ ਸਾਡੇ ਮਿੱਤਰ ਤੁਸੀਂ ਹੁੰਦੇ ਹੋ। ਜਿਹੜਾ ਤੁਸੀਂ ਲੋਕਾਂ ਨੂੰ ਵਿਆਖਿਆ ਕਰਦੇ ਹੋ, ਮੇਰੇ ਖਿਆਲ ਨਾਲ ਤੁਹਾਡੇ ਚੋਂ ਕਿਸੇ ਨੇ ਨਹੀਂ ਆਖਿਆ ਵੀ ਘੁੰਮਣ ਸਾਹਿਬ ਕੋਈ ਕਮੀ ਹੈ। ਮੈਂ ਤੁਹਾਡਾ ਧੰਨਵਾਦੀ ਹਾਂ ਕਿ ਸਾਡਾ ਜਿਹੜਾ ਸਰਟੀਫਿਕੇਟ ਹੈ ਤੁਸੀਂ ਦਿੱਤਾ ਕਿ ਬਹੁਤ ਵਧੀਆ ਕੈਂਡੀਡੇਟ ਹੈ। ਇਸ ਕਰਕੇ ਗੁਰੂ ਕਿਰਪਾ ਕਰੇਗਾ, ਜਿੱਤ ਹੋਏਗੀ।
ਚੀਮਾ ਸਾਹਿਬ।